JR news ਦੇਖਣ ਵਾਲੇ ਸਭ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਮੀਤ ਸੰਧੂ। ਅੱਜ JR news ਦੀ ਟੀਮ ਪਹੁੰਚੀ ਹੋਈ ਹੈ ਜ਼ਿਲ੍ਹਾ ਹੁਸ਼ਿਆਰਪੁਰ ਤੇ ਗੁਰਦਾਸਪੁਰ ਦੇ ਹੱਦ ਤੇ ਉੱਤੇ, ਜਿੱਥੇ ਬਿਆਸ ਦਰਿਆ ਹੈ। ਬਿਆਸ ਦਰਿਆ ਦੇ ਉੱਪਰ ਅੱਜ ਇੱਕ ਸੰਗਤਾਂ ਦਾ ਬੜਾ ਵੱਡਾ ਇਕੱਠ ਜੁੜਿਆ ਹੋਇਆ ਹੈ, ਜਿਸ ਨੂੰ ਇੱਕ ਸੰਘ ਦਾ ਨਾਮ ਦਿੱਤਾ ਜਾਂਦਾ ਹੈ। ਦੱਸਿਆ ਜਾਂਦਾ ਹੈ ਕਿ ਇਹ ਸੰਘ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਖੰਡਿਆਲਾ ਸੈਣੀਆਂ ਤੋਂ ਚੱਲ ਕੇ ਡੇਰਾ ਬਾਬਾ ਨਾਨਕ ਵਿਖੇ ਪਹੁੰਚਦਾ ਹੈ। ਇਸ ਜਿਹੜੇ ਸੰਘ ਦੀਆਂ ਮੈਂ ਤੁਹਾਨੂੰ ਲਾਈਵ ਤਸਵੀਰਾਂ ਆਪਣੇ ਦੋਸਤ ਕੈਮਰਾਮੈਨ ਨੂੰ ਕਹਾਂਗਾ ਤੁਹਾਨੂੰ ਜ਼ਰੂਰ ਦਿਖਾਈਆਂ ਜਾਣ। ਤੁਹਾਨੂੰ ਇਸ ਸੰਘ ਬਾਰੇ ਦੱਸ ਦਿੰਦੇ ਹਾਂ ਕਿ ਇਹ ਇਸ ਨੂੰ ਇੱਕ ਪੈਦਲ ਯਾਤਰਾ ਵੀ ਕਿਹਾ ਜਾਂਦਾ ਹੈ, ਜੋ ਕਿ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਖੰਡਿਆਲਾ ਸੈਣੀਆਂ ਤੋਂ ਸਟਾਰਟ ਹੁੰਦੀ ਹੈ ਅਤੇ ਵਾਇਆ ਟਾਂਡਾ ਹੁੰਦੀ ਹੋਈ ਤੀਸਰੇ ਦਿਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਪਵਿੱਤਰ ਛੋਹ ਧਰਤੀ ਡੇਰਾ ਬਾਬਾ ਨਾਨਕ ਵਿਖੇ ਪਹੁੰਚ ਕੇ ਸਮਾਪਤ ਹੁੰਦੀ ਹੈ। ਇਹ ਸੰਘ ਪੁਰਾਤਨ ਸਮੇਂ ਤੋਂ ਚੱਲਦਾ ਆ ਰਿਹਾ। ਇਹ ਵੀ ਦੱਸਿਆ ਜਾਂਦਾ ਕਿ ਇਸ ਸੰਘ ਦੇ ਵਿੱਚ ਪਿੱਛੇ ਪਹਿਲੇ ਪੁਰਾਤਨ ਸਮੇਂ ਵਿੱਚ ਕੁਝ ਹੀ ਲੋਕ ਹੀ ਹੁੰਦੇ ਸਨ, ਪਰ ਇਸ ਦੀ ਕਈ ਸਾਲਾਂ ਤੋਂ ਜਿਹੜੀ ਆ ਗਿਣਤੀ ਉਹ ਹਜ਼ਾਰਾਂ ਦੇ ਵਿੱਚ ਹੁੰਦੀ ਜਾ ਰਹੀ ਹੈ। ਇਸ ਦੀਆਂ ਤੁਸੀਂ ਜਿਹੜੀਆਂ ਤਸਵੀਰਾਂ ਦੇਖ ਰਹੇ ਹੋ ਸਾਡੇ JR news ਤੇ। ਇਸ ਦੇ ਨਾਲ ਹੀ ਇਸ ਇਲਾਕੇ ਦੀਆਂ ਜਿਹੜੀਆਂ ਸੰਗਤਾਂ ਨੇ ਉਹਨਾਂ ਦੇ ਵੱਲੋਂ ਇੱਥੇ ਕਈ ਪ੍ਰਕਾਰਾਂ ਦੇ ਜਿਹੜੇ ਉਹ ਲੰਗਰ ਵੀ ਲਾਏ ਗਏ ਨੇ। ਇੱਕ ਤੁਹਾਨੂੰ ਹੋਰ ਇੱਥੇ ਇਹ ਗੱਲ ਦੱਸਣੀ ਚਾਹੁੰਦੇ ਹਾਂ ਕਿ ਪਹਿਲਾਂ ਇੱਥੇ ਜਿਹੜਾ ਇਹ ਪੁਲ ਨਹੀਂ ਹੁੰਦਾ ਸੀ ਤੇ ਸੰਗਤਾਂ ਦੇ ਲਈ ਜਿਹੜੀ ਇੱਕ ਬੇੜੀਆਂ ਬੇੜੀਆਂ ਦੇ ਜਿਹੜੇ ਦਰਿਆ ਪਾਰ ਕਰਾਇਆ ਜਾਂਦਾ ਸੀ, ਪਰ ਪਿਛਲੇ ਕੁਝ ਸਮੇਂ ਤੋਂ ਜਿਹੜਾ ਪੰਜਾਬ ਸਰਕਾਰ ਵੱਲੋਂ ਇੱਥੇ ਇੱਕ ਪੁਲ ਬਣਾਇਆ ਗਿਆ ਸੰਗਤਾਂ ਦੇ ਲਈ, ਜਿਸ ਦੇ ਤੁਸੀਂ ਤਸਵੀਰਾਂ ਦੇਖ ਲਓ ਕਿ ਸੰਗਤਾਂ ਵੱਲੋਂ ਇਹ ਪੁਲ ਦੇ ਪੁਲ ਰਾਹੀਂ ਗੁਜ਼ਰ ਕੇ ਆਪਣੀ ਜਿਹੜੀ ਆ ਉਹ ਦਰਿਆ ਪਾਰ ਕੀਤਾ ਜਾ ਰਿਹਾ ਹੈ। ਇੱਕ ਵਾਰ ਤੁਹਾਨੂੰ ਫਿਰ ਦੱਸ ਦਿੰਦੇ ਜੇ ਤੁਸੀਂ ਤਸਵੀਰਾਂ ਦੇਖ ਰਹੇ ਹੋ ਜ਼ਿਲ੍ਹਾ ਹੁਸ਼ਿਆਰਪੁਰ ਤੇ ਜ਼ਿਲ੍ਹਾ ਗੁਰਦਾਸਪੁਰ ਦੀ ਹੱਦ ਤੇ ਗੁਜ਼ਰਨ ਵਾਲੇ ਬਿਆਸ ਦਰਿਆ ਦੇ ਕਿਨਾਰੇ ਦੀਆਂ ਨੇ, ਜਿੱਥੇ ਅੱਜ ਇਲਾਕੇ ਦੀਆਂ ਸੰਗਤਾਂ ਵੱਲੋਂ ਇੱਥੇ ਗੁਜ਼ਰਨ ਵਾਲੇ ਸੰਘ ਦੀ, ਯਾਨੀ ਕਿ ਜਿਸ ਨੂੰ ਪੈਦਲ ਯਾਤਰਾ ਵੀ ਕਿਹਾ ਜਾਂਦਾ ਹੈ, ਉਸ ਦੇ ਸਵਾਗਤ ਲਈ ਪੂਰੇ ਜੰਗੀ ਪੱਧਰ ਤੇ ਤਿਆਰੀਆਂ ਕੀਤੀਆਂ ਹੋਈਆਂ ਨੇ। ਇਸ ਦੇ ਨਾਲ ਹੀ ਜਿਹੜਾ ਸੰਘ ਹੈ ਉੱਥੇ ਪਹੁੰਚ ਚੁੱਕਾ ਹੈ। ਸੰਗਤਾਂ ਦੇ ਵੱਲੋਂ ਸੰਘ ਦੇ ਲਈ ਕਈ ਤਰ੍ਹਾਂ ਦੇ ਜਿਹੜੇ ਉਹ ਲੰਗਰ ਵੀ ਲਗਾਏ ਗਏ ਨੇ। ਤੁਸੀਂ ਇਸ ਦੀਆਂ ਜਿਹੜੀਆਂ ਤਸਵੀਰਾਂ ਨੇ ਦੇਖ ਰਹੇ ਹੋ JR news ਤੇ। ਇਹ ਜਿਹੜਾ ਸੰਘ ਹੈ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਖੜ ਖੰਡਿਆਲਾ ਸੈਣੀਆਂ ਤੋਂ ਚੱਲਦਾ ਹੈ, ਵਾਇਆ ਟਾਂਡਾ ਹੁੰਦਾ ਹੋਇਆ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਪਵਿੱਤਰ ਛੋਹ ਧਰਤੀ ਡੇਰਾ ਬਾਬਾ ਨਾਨਕ ਵਿਖੇ ਪਹੁੰਚ ਕੇ ਸਮਾਪਤ ਹੁੰਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਜਿਹੜੀਆਂ ਸੰਗਤਾਂ ਇੱਥੇ ਪੁੱਜ ਗਈਆਂ ਹੋਈਆਂ ਨੇ।
ਇਸ ਦੇ ਨਾਲ ਤੁਹਾਨੂੰ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਇਹ ਜਿਹੜਾ ਸੰਗ ਹੈ, ਜਿਸ ਨੂੰ ਪੈਦਲ ਯਾਤਰਾ ਵੀ ਕਿਹਾ ਜਾਂਦਾ ਹੈ, ਇਹ ਪੁਰਾਤਨ ਸਮੇਂ ਤੋਂ ਚੱਲਦਾ ਆ ਰਿਹਾ ਹੈ। ਇੱਥੋਂ ਦੇ ਲੋਕਾਂ ਦੇ ਅਨੁਸਾਰ ਇਹ ਇੱਥੇ ਕਰੀਬ ਪਹਿਲਾਂ ਕਰੀਬ ਦੋ ਸੌ ਦੇ ਕਰੀਬ ਹੀ ਜਿਹੜੇ ਸੰਗਤਾਂ ਇੱਥੋਂ ਲੰਘਦੀਆਂ ਸਨ, ਪਰ ਹੁਣ ਪਿਛਲੇ ਕਈ ਸਾਲਾਂ ਤੋਂ ਇੱਥੇ ਜਿਹੜੀ ਹਜ਼ਾਰਾਂ ਦੀ ਗਿਣਤੀ ਆ ਉਹ ਹੋ ਚੁੱਕੀ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਕਿ ਪਹਿਲਾਂ ਸੰਗਤਾਂ ਵੱਲੋਂ ਇਸ ਜਿਹੜਾ ਦਰਿਆ ਨੂੰ ਪਾਰ ਕਰਨ ਦੇ ਲਈ ਇੱਕ ਬੇੜਿਆਂ ਦਾ ਸਹਾਰਾ ਲਿਆ ਜਾਂਦਾ ਸੀ, ਪਰ ਪਿਛਲੇ ਕੁਝ ਸਮੇਂ ਤੋਂ ਸਰਕਾਰ ਦੇ ਵੱਲੋਂ ਇੱਕ ਇੱਥੇ ਆਰਜੀ ਪੁਲ ਬਣਾਇਆ ਗਿਆ ਹੈ, ਜਿਸ ਦੇ ਰਾਹੀਂ ਸੰਗਤਾਂ ਆਪਣਾ ਜਿਹੜਾ ਉਹ ਦਰਿਆ ਪਾਰ ਕਰ ਰਹੀਆਂ ਨੇ। ਇਸ ਦੇ ਨਾਲ ਹੀ ਜਿਹੜਾ ਇੱਥੇ ਪਿੰਡ ਮਨਿਆਦੀ, ਜਿਸ ਨੂੰ ਮੇਵਾ ਮਿਆਣੀ ਵੀ ਕਿਹਾ ਜਾਂਦਾ, ਉੱਥੋਂ ਦੀਆਂ ਸੰਗਤਾਂ ਦੇ ਵੱਲੋਂ ਇੱਥੋਂ ਗੁਜ਼ਰਨ ਵਾਲੇ ਜਿਹੜੇ ਆ ਸੰਗ ਹੈ, ਪੈਦਲ ਯਾਤਰਾ ਹੈ, ਯਾਨੀ ਕਿ ਸੰਗਤਾਂ ਦੇ ਲਈ ਕਈ ਤਰ੍ਹਾਂ ਦੇ ਲੰਗਰ ਵੀ ਲਗਾਏ ਗਏ ਨੇ। ਇਸ ਦੇ ਨਾਲ ਜਿਹੜਾ ਇਸ ਦੇ ਆਲੇ ਦੁਆਲੇ ਪਿੰਡਾਂ ਦੇ ਲੋਕ ਨੇ, ਉਹਨਾਂ ਦੇ ਵੱਲੋਂ ਵੀ ਇਸ ਪੂਰੀ ਸੇਵਾ ਜਿਹੜੀ ਆਪਣੀ ਨਿਭਾਈ ਜਾ ਰਹੀ ਹੈ। ਇੱਥੇ ਹੋਰ ਵੀ ਕਈ ਤਰ੍ਹਾਂ ਦੇ ਲੰਗਰ ਲਗਾਏ ਜਾ ਰਹੇ ਨੇ। ਇਸ ਦੇ ਨਾਲ ਇੱਕ ਇੱਥੋਂ ਦੀ ਜਿਹੜਾ ਬਹੁਤ ਵੱਡਾ ਵਿਸ਼ਵਾਸ ਬਣਿਆ ਹੋਇਆ ਕਿ ਸੰਗਤਾਂ ਦੇ ਵੱਲੋਂ ਜਿਹੜਾ ਕਿ ਉਹ ਬੇੜੇ ਦੇ ਕਿਨਾਰੇ, ਦਰਿਆ ਦੇ ਕਿਨਾਰੇ ਪਹੁੰਚ ਕੇ ਇੱਕ ਜਿਹੜੀ ਅਰਦਾਸ ਕਰਾਈ ਜਾਂਦੀ ਹੈ ਆਪਣੀ ਮਨੋਕਾਮਨਾ ਪੂਰੀਆਂ ਕਰਨ ਦੇ ਲਈ।
ਅਸੀਂ ਬੜੇ ਵਡਭਾਗੇ ਹਾਂ ਜੋ ਕਿ ਹਰ ਸਾਲ ਦੀ ਤਰ੍ਹਾਂ ਡੇਰਾ ਬਾਬਾ ਨਾਨਕ ਨੂੰ ਜਾਣ ਵਾਲਾ ਸੰਗ ਖੰਡਿਆਲਾ ਸਿਆਣੀਆਂ ਤੋਂ ਕੱਲ੍ਹ ਚਾਲੇ ਪਿਆ ਹੈ। ਅੱਜ ਉਹਨਾਂ ਦੂਸਰਾ ਦਿਨ ਹੈ, ਜੋ ਕਿ ਗੁਰੂ ਨਾਨਕ ਦੇਵ ਜੀ ਦੇ ਚੋਲਾ ਸਾਹਿਬ ਦੇ ਦਰਸ਼ਨ ਕਰਨ ਵਾਲੀ ਸੰਗਤਾਂ ਜਾਂਦੀਆਂ ਨੇ। ਮੈਂ ਸਮੁੱਚੀਆਂ ਸੰਗਤਾਂ ਨੂੰ ਅੱਜ ਦੇ ਦਿਨ ਦੀ ਅਰਦਾਸ ਕਰਦੇ ਹਾਂ, ਸਾਰੀਆਂ ਸੰਗਤਾਂ ਗੁਰੂ ਮਹਾਰਾਜ ਨਾਲ ਲੱਗ ਕੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ। ਔਰ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਇਲਾਕੇ ਦੇ ਨੁਮਾਇੰਦੇ ਮੌਜੂਦ ਨੇ, ਪਿੰਡ ਮਨਿਆਦ ਮੇਵਾ ਮਨਿਆੜੀ ਦੇ ਸਰਪੰਚ। ਸਰ, ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਪਿੰਡ ਮੇਵਾ ਮਿਆਣੀ ਮੌਜੂਦਾ ਸਰਪੰਚ ਹਾਂ ਤੇ ਇਹ ਜੋ ਸੰਗਤ ਹੈ, ਸਾਡੇ ਹਰ ਸਾਲ ਹੀ ਜੋ ਸੰਗ ਹੈ ਡੇਰਾ ਬਾਬਾ ਨਾਨਕ ਚੋਲਾ ਸਾਹਿਬ ਦੇ ਦਰਸ਼ਨਾਂ ਵਾਸਤੇ ਸੰਗਤ ਜਾਂਦੀ ਹੈ, ਜੋ ਕਿ ਬਹੁਤ ਇੱਥੇ ਇਕੱਠ ਹੁੰਦਾ। ਤਕਰੀਬਨ ਹੁਣ ਐਰਕ ਦੀ ਫੇਰ ਨਵਾਂ ਪੁਲ ਵੱਜਾ ਤੇ ਪੁਲ ਦਾ ਕਰਕੇ ਸਾਨੂੰ ਬਹੁਤ ਜ਼ਿਆਦਾ ਸੁੱਖ ਹੋਇਆ, ਨਹੀਂ ਤੇ ਅੱਗੇ ਅਸੀਂ ਬੇੜੀਆਂ ਦੇ ਰਾਹੀਂ ਸੰਗਤ ਨੂੰ ਲੰਘਾਉਂਦੇ ਸੀ। ਤੇ ਤੁਸੀਂ ਦੇਖ ਹੀ ਰਹੇ ਜੇ ਵੀ ਇੱਥੇ ਸੰਗਤਾਂ ਦਾ ਬਹੁਤ ਜ਼ਿਆਦਾ ਇਕੱਠ ਆ, ਹਰ ਤਰ੍ਹਾਂ ਦੇ ਲੰਗਰ ਚੱਲ ਰਹੇ ਨੇ, ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਲੰਗਰ ਦੀ ਪ੍ਰੋਬਲਮ ਨਹੀਂ ਸੰਗਤ ਨੂੰ। ਜਿਹੜੇ ਇੱਥੇ ਸਾਡੇ ਤਕਰੀਬਨ ਐਸਐਚਓ ਨੇ, ਉਹ ਵੀ ਬੜੀ ਆਪਣੀ ਚੰਗੀ ਸੇਵਾ ਨਿਭਾ ਰਹੇ ਨੇ ਤੇ ਪਿੱਛੇ ਟਰਾਲੀਆਂ ਰੋਕੀਆਂ ਗਈਆਂ ਨੇ ਤੇ ਜੇ ਟਰਾਲੀਆਂ ਤੇ ਗੱਡੀਆਂ ਵੀ ਆਉਣ ਤੇ ਇੱਥੇ ਤਕਰੀਬਨ ਸੰਗਤ ਦਾ ਇੰਨਾ ਜ਼ਿਆਦਾ ਇਕੱਠ ਹੋ ਜਾਂਦਾ ਹੈ ਵੀ ਰੋਕਣਾ ਬਹੁਤ ਜ਼ਿਆਦਾ ਮੁਸ਼ਕਲ ਹੁੰਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਅੱਜ ਸਰਬੱਤ ਸੰਗਤਾਂ ਗੁਰੂ ਨਾਨਕ ਦੇਵ ਜੀ ਦੇ ਚੋਲਾ ਸਾਹਿਬ ਸੰਘ ਆਗਮਨ ਦੀਆਂ ਖੁਸ਼ੀਆਂ ਦੇ ਵਿੱਚ ਇਕੱਤਰ ਹੋਈਆਂ ਹਨ। ਇਹ ਤਕਰੀਬਨ ਇਹ ਜੋ ਪਰੰਪਰਾ ਇਤਿਹਾਸ ਹੈ, ਇਹ ਸਤਾਰਾਂ ਸੌ ਚਾਰ ਈਸਵੀ ਤੋਂ ਲੈ ਕੇ ਆਰੰਭ ਹੋਈ ਹੈ। ਉਦੋਂ ਤੋਂ ਲੈ ਕੇ ਇਹ ਸੰਗ ਦੀ ਜੋ ਰਸਮ ਹੈ ਚੋਲਾ ਸਾਹਿਬ ਦੀ, ਇਹ ਖੰਡਿਆਲੇ ਸੈਣੀਆਂ ਤੋਂ ਸੰਗ ਚੱਲ ਕੇ ਤੇ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਪਹੁੰਚਦਾ ਹੈ। ਇਹ ਤਕਰੀਬਨ ਇੱਕੀ ਫੱਗਣ ਨੂੰ ਉੱਥੇ ਸਰਬੱਤ ਸੰਗਤਾਂ ਦੇ ਸਹਿਯੋਗ ਦੇ ਨਾਲ ਪਹੁੰਚਦਾ ਹੈ। ਤੇ ਸਾਡਾ ਨਗਰ ਪਿੰਡ ਮੇਵਾ ਮਿਆਣੀ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਜੋ ਪੈਂਦਾ, ਅਸੀਂ ਸਰਬੱਤ ਸੰਗਤਾਂ ਆਪਣੇ ਤਨ ਮਨ ਔਰ ਧਨ ਦੇ ਨਾਲ ਜਿੰਨਾ ਵੀ ਸਤਿਗੁਰੂ ਜੀ ਨੇ ਸਾਨੂੰ ਉਤਸ਼ਾਹ ਬਖਸ਼ਿਆ, ਅਸੀਂ ਉਤਸ਼ਾਹ ਦੇ ਸਦਕਾ ਸਰਬੱਤ ਸੰਗਤਾਂ ਦੀ ਸੇਵਾ ਕਰਨ ਦਾ ਸਾਨੂੰ ਮੌਕਾ ਮਿਲਦਾ ਤੇ ਅਸੀਂ ਹਰ ਸਾਲ ਦੀ ਤਰ੍ਹਾਂ ਵੱਧ ਚੜ੍ਹ ਕੇ ਸਰਬੱਤ ਸੰਗਤਾਂ ਦੀ ਸੇਵਾ ਕਰਦੇ ਹਾਂ। ਤੇ ਅਸੀਂ ਅਰਦਾਸ ਕਰਦੇ ਹਾਂ ਕਿ ਸਤਿਗੁਰੂ ਜੀ ਇਸੇ ਤਰ੍ਹਾਂ ਕਿਰਪਾ ਰੱਖਣ ਸਾਡੇ ਨਗਰ ਤੇ ਤੇ ਹੋਰ ਵੀ ਨਗਰਾਂ ਤੇ, ਸਾਨੂੰ ਸੰਗ ਸੰਗ ਦੀ ਸੇਵਾ ਕਰਨ ਦੀ ਜਿਹੜੀ ਆ ਉਹ ਤਾਕਤ ਬਖਸ਼ਿਸ਼ ਕਰਨ। ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਬਾਬਾ ਜੋਗਿੰਦਰ ਸਿੰਘ ਜੀ ਖੰਡਿਆਲਾ ਸੈਣੀਆਂ ਵਾਲੇ ਮੌਜੂਦ ਨੇ। ਬਾਬਾ ਜੀ, ਕਿੰਨੇ ਟਾਈਮ ਤੋਂ ਚੱਲਦਾ ਆ ਰਿਹਾ ਸੰਗ ਜੀ?
ਦੋ ਸੌ ਸੱਤਰ ਸਾਲ ਤੋਂ।
ਸੰਗਤਾਂ ਨੂੰ ਕੀ ਸੰਦੇਸ਼ ਦਿਓਗੇ ਜੀ?
ਸੰਦੇਸ਼ ਨੂੰ ਦਿਆ ਸੰਦੇਸ਼ ਕਿ ਸੰਗਤਾਂ ਬੜੇ ਪਿਆਰ ਦੇ ਨਾਲ ਇਸ ਚੋਲਾ ਸਾਹਿਬ ਦੇ ਦਰਸ਼ਨਾਂ ਨੂੰ ਦਰਸ਼ਨ ਕਰਕੇ ਆਪਣੇ ਜੀਵਨ ਨੂੰ ਸਫਲਾ ਬਣਾਉਂਦੀਆਂ। ਤੇ ਦੋ ਸੌ ਸੱਤਰ ਸਾਲ ਤੋਂ ਇਹ ਸੰਗ ਚੱਲਿਆ। ਦਾਸ ਨੂੰ ਬਹੁਤ ਲੰਮਾ ਸਮਾਂ ਹੋ ਗਿਆ ਇਸ ਸੰਗ ਦੀ ਸੇਵਾ ਕਰਦੇ ਆ। ਸਤਵੰਜਾ ਸਾਲ ਮੈਨੂੰ ਸੇਵਾ ਕਰਦੇ ਨੂੰ ਹੋ ਗਏ ਨੇ ਤੇ ਤੀਹ ਸਾਲ ਮੈਂ ਸੰਗ ਲੈ ਕੇ ਜਾ ਰਿਹਾ ਮੇਰੀ ਅਗਵਾਈ ਅੰਦਰ ਤੀਹ ਸਾਲ ਤੋਂ। ਤੇ ਖੰਡਿਆਲਾ ਸੈਣੀਆਂ ਤੋਂ ਚੱਲਦੇ ਆ, ਚਾਰ ਦਿਨ ਦੀ ਪੈਦਲ ਯਾਤਰਾ ਹੈ। ਪਹਿਲੀ ਦੀ ਪਹਿਲੀ ਰਾਤ ਕੋਟਲੀ ਜੰਡ ਆ ਕੇ ਸੰਗਤਾਂ ਰੁਕਦੀਆਂ, ਵਿਸ਼ਰਾਮ ਕਰਦੀਆਂ। ਦੂਸਰੀ ਰਾਤ ਇਸੇ ਤਰ੍ਹਾਂ ਦਰਿਆ ਦਰਿਆ ਬਿਆਸ ਨੂੰ ਪਾਰ ਕਰਕੇ ਹਰਚੋਆ ਪਹੁੰਚਦੀਆਂ। ਥਾਂ ਥਾਂ ਪਿੰਡਾਂ 'ਚ ਲੰਗਰ ਚੱਲਦੇ ਆ, ਸੰਗਤਾਂ ਬਹੁਤ ਪਿਆਰ ਨਾਲ ਬਾਣੀ ਪੜ੍ਹਦੀਆਂ ਜਾਂਦੀਆਂ। ਰਾਤ ਹਰਚੋਆ ਰਹਿ ਕੇ ਦੂਸਰੀ ਰਾਤ ਤੇ ਫਿਰ ਤੀਸਰੀ ਰਾਤ ਘੁੰਮਣ ਕਲਾਂ ਸੰਗਤਾਂ ਪੁੱਜਦੀਆਂ, ਜਿੱਥੇ ਰਾਤ ਦਾ ਵਿਸ਼ਰਾਮ ਕਰਦੀਆਂ। ਉਸ ਤੋਂ ਉਪਰੰਤ ਸਵੇਰੇ ਫਿਰ ਠੀਕ ਚਾਰ ਵਜੇ ਸੰਗਤਾਂ ਉੱਥੋਂ ਚੱਲ ਆਰੰਭ ਕਰਦੀਆਂ, ਅਰਦਾਸ ਬੇਨਤੀ ਕਰਕੇ ਤੇ ਸ਼ਾਮ ਨੂੰ ਨੌ ਦਸ ਵਜੇ ਡੇਰਾ ਬਾਬਾ ਨਾਨਕ ਸੰਗਤਾਂ ਪੁੱਜ ਗਈਆਂ ਤੇ ਚੋਲਾ ਸਾਹਿਬ ਦੇ ਦਰਸ਼ਨ ਕਰਕੇ ਆਪਣੇ ਜੀਵਨ ਨੂੰ ਸਫਲ ਬਣਾਉਂਦੀਆਂ ਤੇ ਗੁਰੂ ਨਾਨਕ ਪਾਤਸ਼ਾਹ ਕਿਰਪਾ ਕਰਦੇ ਕਿਰਪਾ ਕਰਦੇ ਆ। ਜੋ ਜੋ ਵੀ ਮਨੋਕਾਮਨਾ ਲੈ ਕੇ ਸੰਗਤਾਂ ਯਾਤਰਾ ਕਰਦੀ ਆ, ਗੁਰੂ ਨਾਨਕ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਆ ਤੇ ਗੁਰੂ ਘਰ ਤੋਂ ਖੁਸ਼ੀਆਂ ਲੈ ਕੇ ਫਿਰ ਆਪ ਵਾਪਸ ਆਪਣੇ ਆਪਣੇ ਘਰਾਂ ਨੂੰ ਸੰਗਤਾਂ ਆਉਂਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਬਾਬਾ ਜਿਨ੍ਹਾਂ ਨੇ ਇਸ ਸੰਘ ਦੇ ਵਿਸਤਾਰੇ ਪੂਰੀ ਸਾਨੂੰ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਹੈ। ਜੇ ਆਰ ਨਿਊਜ਼ ਦੇ ਲਈ ਕੈਮਰਾਮੈਨ ਬਲਜੀਤ ਭੁੱਲਰ ਦੇ ਨਾਲ ਜਗਮੀਤ ਸੰਧੂ, ਹੁਸ਼ਿਆਰਪੁਰ।